ਮੀਂਹ ਅੱਜ ਇੰਨਾ ਜ਼ਿਆਦਾ ਪੈ ਰਿਹਾ ਨਾ, ਹੱਦੋਂ ਵੱਧ ਹੈਗਾ, ਪਾਣੀ ਗੱਡੀ ਦੇ ਬੋਨਟ ਤੱਕ ਆਇਆ ਪਿਆ ਹੈਗਾ ਜੀ। ਕਿਵੇਂ ਹੋ ਚੰਡੀਗੜ੍ਹ, ਮੋਹਾਲੀ, ਖਰੜ ਵਾਲਿਓ? ਬਾਬਿਓ, ਮੀਂਹ ਚੈੱਕ ਕਰੋ। ਅੱਜ ਹੈ ਦਿਨ ਤੇਰਵਾਂ, ਆਪਾਂ ਕਮਾਉਣਾ ਇੱਕ ਲੱਖ ਰੁਪਈਆ ਸੌ ਦਿਨ ਦੇ ਵਿੱਚ। ਬਾਬਿਓ, ਮੀਂਹ ਚੈੱਕ ਕਰੋ ਕਿੰਨਾ ਖਤਰਨਾਕ ਪੈ ਰਿਹਾ ਹੈਗਾ, ਸਵੇਰ ਦਾ ਹੀ ਮੀਂਹ ਅੱਜ। ਮੀਂਹ ਪੈਣ ਕਰਕੇ ਸੜਕਾਂ ਫੁੱਲ ਭਰ ਚੁੱਕੀਆਂ ਨੇਗੀਆਂ। ਚੱਲੇ ਆਂਗੇ ਲੈ ਕੇ ਪਰਮਾਤਮਾ ਦਾ ਨਾਮ ਪਹਿਲੀ ਰਾਈਡ ਪਿਕਅਪ ਕਰਨ ਦੇ ਲਈ। ਕੱਲ੍ਹ ਸਿਹਤ ਠੀਕ ਨਹੀਂ ਸੀ, ਇਸ ਕਰਕੇ ਘਰੋਂ ਨਿਕਲੇ ਨਹੀਂ, ਬੁਖਾਰ ਚੜ੍ਹਿਆ ਹੋਇਆ ਸੀਗਾ। ਤੇ ਚੱਲੇ ਆਂਗੇ ਬਸ ਪਹਿਲੀ ਰਾਈਡ ਪਿਕਅਪ ਕਰਨ ਦੇ ਲਈ। ਸੈਕਟਰ ਸੱਠ ਤੋਂ ਪਿਕਅਪ ਕਰਕੇ ਚੱਲੀਏ ਸਤਾਰਾਂ ਬੱਸ ਸਟੈਂਡ ਵਾਲੀ ਸਾਈਡ। ਬਸ ਕਸਟਮਰ ਦੀ ਲੋਕੇਸ਼ਨ ਤੇ ਪਹੁੰਚ ਗਏ। ਚੈੱਕ ਕਰੋ, ਐਨ ਪ੍ਰੋਪਰ ਲੋਕੇਸ਼ਨ ਤੇ ਖੜੇ ਆ। ਦੋ ਸੌ ਚੌਂਤੀ ਰੁਪਏ ਦੀ ਰਾਈਡ ਆਈ ਹੈਗੀ, ਬਸ ਚੱਕੀਏ ਤੇ ਚੱਲੀਏ ਫਿਰ ਸੈਕਟਰ ਸਤਾਰਾਂ। ਸੈਕਟਰ ਸਤਾਰਾਂ ਕਰਤੀ ਡਰੋਪਿੰਗ, ਲੈ ਲਏ ਕਸਟਮਰ ਤੋਂ ਦੋ ਸੌ ਚੌਂਤੀ ਰੁਪਏ ਲੈ ਕੇ। ਤੇ ਹੁਣ ਕਿੱਥੋਂ ਹੀ ਰਾਈਡ ਆ ਰਹੀ ਹੈਗੀ? ਇਹ ਵਾਲੀ ਉੱਧਰ ਦੀ ਹੈਗੀ। ਬਸ ਚੱਕੀਏ ਕੋਈ ਹੋਰ ਵਧੀਆ ਜਿਹੀ ਰਾਈਡ। ਲੋ ਜੀ, ਪੰਦਰਾਂ ਵੀਹ ਮਿੰਟ ਵੇਟ ਕਰਨ ਤੋਂ ਬਾਅਦ ਸੈਕਟਰ ਸਤਾਰਾਂ ਤੋਂ ਰਾਈਡ ਆਈ ਆ ਖਰੜ ਦੀ। ਚੱਲੀਏ ਨਾਲੇ ਘਰ ਨੂੰ ਰੋਟੀ ਪਾਣੀ ਖਾਈਏ, ਰਾਈਡ ਕਰੀਏ ਡਰੋਪ ਤੇ ਨਿਕਲੀਏ ਸੈਕਟਰ ਸਤਾਰਾਂ ਤੋਂ। ਲੋ ਜੀ ਬਾਬੇ, ਨਿੱਜਰ ਚੌਂਕ ਕਰਤੀ ਡਰੋਪਿੰਗ। ਪਾਣੀ ਉਹ ਪਿੱਛੇ ਖੜਾ ਸੀਗਾ, ਡਰ ਦੇ ਮਾਰੇ ਗੱਡੀ ਵਿੱਚ ਵਾੜੀ ਹੈਗੀ ਡਰ ਡਰ ਕੇ। ਡਰੋਪ ਕਰਕੇ ਬਸ ਹੁਣ ਚੱਲੇ ਆਂਗੇ ਘਰ ਨੂੰ, ਰੋਟੀ ਪਾਣੀ ਖਾਈਏ ਤੇ ਫੇਰ ਚੱਕਦੇ ਹਾਂ ਕੋਈ ਵਧੀਆ ਜਿਹੀ ਰਾਈਡ। ਲੋ ਜੀ ਬਾਬੇ, ਪਹੁੰਚ ਗਏ ਕਸਟਮਰ ਦੀ ਲੋਕੇਸ਼ਨ ਤੇ। ਸ਼ਿਵਾਲਿਕ ਤੋਂ ਪਿਕਅਪ ਕਰਨੀ ਹੈਗੀ। ਟੁੱਟੀਆਂ ਫੁੱਟੀਆਂ ਸੜਕਾਂ ਤੇ ਉਹਦੀ ਘੁੰਮਦੇ ਘੁਮਾਉਂਦੇ ਬਸ ਪਿਕਅਪ ਕਰੀਏ, ਚੱਲੀਏ ਫਿਰ ਸੈਕਟਰ ਸੰਤਾਲੀ ਵਾਲੀ ਸਾਈਡ ਡਰੋਪਿੰਗ ਆ ਗਈ। ਚੈੱਕ ਕਰੋ, ਇੱਧਰ ਤਾਂ ਸੜਕਾਂ ਦਾ ਬੁਰਾ ਹਾਲ ਹੈਗਾ ਤੇ ਪਾਣੀ ਉੱਤੋਂ ਦੀ ਇੰਨਾ ਜ਼ਿਆਦਾ ਖੜਾ ਹੈਗਾ ਭਾਵੇਂ ਕਿਸ਼ਤੀਆਂ ਤੈਰਨ ਲੱਗ ਜਾਣ ਵਿੱਚ ਦੀ। ਖਰੜ ਤੋਂ ਪਿਕਅਪ ਕਰੀ ਸੀ, ਡਰੋਪਿੰਗ ਕਰਤੀ ਸੰਤਾਲੀ ਲਿਆ ਕੇ ਮਾਰਕੀਟ ਵਾਲੀ ਸਾਈਡ। ਇੱਥੇ ਲਿਖਿਆ ਹੋਇਆ ਨੋ ਪਾਰਕਿੰਗ ਜ਼ੋਨ। ਇੱਥੋਂ ਗੱਡੀ ਕੱਢ ਲਈਏ ਛੇਤੀ ਦੇਣੇ, ਕਿਤੇ ਮਾਮੂ ਆ ਗਏ ਚਲਾਨ ਕਰ ਦੇਣਾ ਮੋਟਾ ਮੋਟਾ ਜਿਹਾ। ਭੱਜੀਏ ਛੇਤੀ ਛੇਤੀ ਇੱਧਰਲੀ ਸਾਈਡ ਤੋਂ। ਰਾਈਡ ਆ ਗਈ ਸੈਕਟਰ ਛਿਆਲੀ ਤੋਂ ਸੀਜੀਸੀ ਲਾਂਡਰਾਂ ਦੀ। ਚੱਲੀਏ ਤੇ ਕਰੀਏ ਪਿਕਅਪ ਤੇ ਨਿਕਲੀਏ ਬਹਿ ਬਹਿ ਕੇ। ਬਾਬੇ, ਉਹ ਮੀਂਹ ਪੈ ਕੇ ਹਟਿਆਗਾ, ਮੌਸਮ ਚੈੱਕ ਕਰੋ, ਇੰਨੀ ਗਰਮੀ ਹੋ ਗਈ ਨਾ ਬਹੁਤ ਜ਼ਿਆਦੇ। ਹੁਣ ਧੁੱਪ ਨਿਕਲੇ ਆਈ, ਫੁੱਲ ਗਰਮੀ ਹੋਈ ਪਈ ਹੈਗੀ। ਵੀ ਸੀਜੀਸੀ ਲਾਂਡਰਾਂ ਕਰਤੀ ਡਰੋਪਿੰਗ, ਹੋ ਗਏ ਫ੍ਰੀ ਤੇ ਕਸਟਮਰ ਤੋਂ ਲਏ ਸੀਗਾ ਢਾਈ ਸੌ ਰੁਪਈਆ। ਲੈ ਕੇ ਬਸ ਨਿਕਲ ਰਹੇ ਆਂਗੇ ਬਾਹਰਲੀ ਸਾਈਡ ਨੂੰ, ਦੇਖੀਏ ਕੋਈ ਹੋਰ ਰਾਈਡ। ਜੀ ਵੀਹ ਪੱਚੀ ਮਿੰਟ ਵੇਟ ਕਰਨ ਤੋਂ ਬਾਅਦ ਰਾਈਡ ਪਈ ਆ ਜੇਟੀਪੀਐਲ ਵਾਲੀ ਸਾਈਡ ਤੋਂ, ਪਿਕਅਪ ਕਰਕੇ ਜਾਣਾਗਾ ਬਾਈ ਸੈਕਟਰ। ਟੁੱਟੀਆਂ ਫੁੱਟੀਆਂ ਸੜਕਾਂ ਤੋਂ ਦੀ ਹੁੰਦੇ ਹੋਏ ਜਾਂ ਪਾਣੀ ਦੇ ਵਿੱਚ ਦੀ ਘੁੰਮਦੇ ਘੁਮਾਉਂਦੇ ਕਸਟਮਰ ਦੀ ਲੋਕੇਸ਼ਨ ਤੇ ਪਹੁੰਚ ਰਹੇ ਆਂਗੇ। ਕਸਟਮਰ ਨੂੰ ਪਿਕ ਤਾਂ ਕਰਦੇ ਆਂ ਤੇ ਚੱਲਦੇ ਆਂਗੇ ਅੱਗੇ ਫਿਰ। ਦੀ ਡਰੋਪਿੰਗ ਹੋ ਗਏ ਫ੍ਰੀ, ਕਿਰਨ ਥੀਏਟਰ ਵਾਲੀ ਸਾਈਡ ਡਰੋਪ ਕਰਤਾ ਸੈਕਟਰ ਬਾਈ ਦੇ ਵਿੱਚ। ਹੁਣ ਝੋਟੇ ਦੀ ਪਹੁੰਚ ਚੁੱਕੇ ਆ ਫੇਵਰੇਟ ਜਗ੍ਹਾ ਤੇ, ਇਹਨੂੰ ਕਰਾ ਕੇ ਗਿੱਲਾ ਨਸ਼ਾ ਫਿਰ ਚੱਕਦੇ ਆ ਰਾਈਡ। ਅੱਜ ਤਾਂ ਲਾਈਨ ਵੀ ਥੋੜੀ ਜਿਹੀ ਹੈਗੀ ਹੈਗੀ, ਦਸ ਬਾਰਾਂ ਗੱਡੀਆਂ ਖੜੀਆਂ ਨੇ, ਵੇਟ ਕਰ ਰਹੇ ਆਂਗੇ, ਪਵਾ ਕੇ ਝੋਟੇ ਨੂੰ ਨਸ਼ਾ ਪੱਤਾ ਕਰਾ ਕੇ ਫੇਰ ਨਿਕਲਦੇ ਆਂਗੇ। ਲੋ ਜੀ ਬਾਬਿਓ, ਸੈਕਟਰ ਨੌਂ ਤੋਂ ਕਰੀਏ ਪਿਕਅਪ ਤੇ ਚੱਲੀਏ ਖਰੜ ਵਾਲੀ ਸਾਈਡ ਨੂੰ। ਮੈਡਮ ਨੂੰ ਚੱਕਣਾਗਾ ਸਾਹਮਣੇ ਉਹ ਪੰਜਾਬ ਨੈਸ਼ਨਲ ਬੈਂਕ ਦੇ ਕੋਲੋਂ ਚੱਕੀਏ ਤੇ ਚੱਲੀਏ ਖਰੜ ਵਾਲੀ ਸਾਈਡ ਨੂੰ।
T D I dropping ਬਾਬੇ ਉਹ ਇੱਥੇ ਤਾਂ ਭਾਵੇਂ ਕਿਸ਼ਤੀਆਂ ਚਲਾ ਲਓ, ਇੰਨਾ ਪਾਣੀ ਖੜਾ ਗਾ ਆਲੇ ਦੁਆਲੇ। ਲਾਸਟ ਰਾਈਡ ਵੀ ਚੱਕ ਲਈ, ਉਣਾਸੀ ਤੋਂ ਪਿਕਅਪ ਕਰ ਲਈ ਤੇ ਚੱਲੀਏ ਘਰ ਵੱਲ ਨੂੰ। ਲੋ ਜੀ ਬਾਬਿਓ, ਫਾਈਨਲੀ ਡ੍ਰੌਪਿੰਗ ਕਰਤੀ ਰਾਈਡ ਨੂੰ। ਟ੍ਰੈਫਿਕ ਦੇ ਵਿੱਚੋਂ ਜੂਝਦੇ ਜੂਝਦੇ ਪਹੁੰਚ ਚੁੱਕੇ ਆਂਗੇ। ਬਸ ਹੁਣ ਚੱਲੇ ਆਂ ਘਰ ਵੱਲ ਨੂੰ। ਅੱਜ ਦਾ ਟਾਰਗੇਟ ਹੋ ਗਿਆ ਕੰਪਲੀਟ। ਜੇ ਵੀਡੀਓ ਵਧੀਆ ਲੱਗੀ ਤਾਂ ਜਾਂਦੇ ਜਾਂਦੇ ਲਾਈਕ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ, ਚੈਨਲ ਨੂੰ ਫੋਲੋ ਕਰ ਦਿਓ ਜੇ ਤੁਸੀਂ ਚਾਹੁੰਦੇ ਹੋ ਤੁਹਾਡਾ ਛੋਟਾ ਭਰਾ ਸੌ ਦਿਨ ਦਾ ਟਾਰਗੇਟ ਕੰਪਲੀਟ ਕਰ ਦੇ। ਇਦਾਂ ਹੀ ਪਿਆਰ ਬਣਾਈ ਰੱਖੋ ਵੱਧ ਤੋਂ ਵੱਧ। ਬਾਕੀ ਮਿਲਦੇ ਆਂ ਕੱਲ੍ਹ ਨੂੰ। ਸਤਿ ਸ਼੍ਰੀ ਅਕਾਲ।